ਘਰ ਅੰਦਰ ਸੁੱਤੇ ਪਏ ਵਿਅਕਤੀ ਦੀ ਅੱਗ 'ਚ ਅੱਗ ਲੱਗਣ ਨਾਲ ਝੁਲਸ ਕੇ ਹੋਈ ਮੌਤ ਹੋ ਗਈ। ਮ੍ਰਿਤਕ ਬਿਮਾਰ ਸੀ ਅਤੇ ਲੱਤ ਤੇ ਸੱਟ ਲੱਗੀ ਹੋਣ ਕਾਰਨ ਉੱਠ ਨਾ ਸਕਿਆ ਅਤੇ ਅੱਗ ਦੀ ਲਪੇਟ ਵਿੱਚ ਆ ਕੇ ਉਸ ਦੀ ਮੌਤ ਹੋ ਗਈ। ਇਹ ਦਰਦਨਾਕ ਹਾਦਸਾ ਨਜ਼ਦੀਕੀ ਪਿੰਡ ਮੰਡੀ ਵਿਖੇ ਵਾਪਰਿਆ ਹੈ। ਮ੍ਰਿਤਕ ਦੀ ਪਹਿਚਾਣ 55 ਸਾਲਾਂ ਗਰਦਾਵਰ ਚੰਦ ਵਜੋਂ ਹੋਈ ਹੈ। ਮ੍ਰਿਤਕ ਦੀ ਪਤਨੀ ਅਤੇ ਪੁੱਤਰ ਆਪਣੇ ਰਿਸ਼ਤੇਦਾਰਾਂ ਦੇ ਗਏ ਹੋਏ ਸਨ। ਦੱਸਿਆ ਜਾ ਰਿਹਾ ਹੈ ਮ੍ਰਿਤਕ ਚੁੰਨੀਆਂ ਨੂੰ ਰੰਗ ਕਰਨ ਦਾ ਕੰਮ ਕਰਦਾ ਸੀ। ਸੰਘਣੀ ਆਬਾਦੀ ਵਿੱਚ ਬਣੇ ਘਰ ਵਿੱਚ ਮ੍ਰਿਤਕ ਘਟਨਾ ਸਮੇਂ ਇਕੱਲਾ ਹੀ ਸੀ ਤੇ ਸਵੇਰੇ ਗਵਾਂਢੀਆਂ ਨੇ ਅੱਗ ਲੱਗੀ ਦੇਖ ਕੇ ਪੁਲਿਸ ਨੂੰ ਸੂਚਨਾ ਦਿੱਤੀ। ਪਿੰਡ ਵਾਸੀਆਂ ਨੇ ਘਰ ਦੀਆਂ ਛੱਤਾਂ ਤੋੜ ਕੇ ਮ੍ਰਿਤਕ ਦੀ ਦੇਹ ਨੂੰ ਬਾਹਰ ਕੱਢਿਆ। ਅੱਗ ਲੱਗਣ ਦੇ ਕਾਰਨਾਂ ਦਾ ਪਤਾ ਫਿਲਹਾਲ ਨਹੀਂ ਲੱਗਾ ਸੀ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਏਸ ਹੈ ਜੀ।
ਸਰ, ਕਿਹੜੇ ਮਾਮਲੇ ਚ ਆਏ ਸੀ ਪਿੰਡ ਮੰਡੀ?
ਸਾਨੂੰ ਪਤਾ ਲੱਗਾ ਜੀ ਮੰਡੀ ਪਿੰਡ ਅੱਗ ਲੱਗੀ ਆ, ਅਸੀਂ ਮੌਕੇ 'ਤੇ ਆਏ ਅੱਗ ਤੋਂ।
ਕੀ ਕੀ ਦੇਖਿਆ ਆ ਕੇ?
ਅੱਗ ਲੱਗਿਆ, ਅੱਗ 'ਚ ਧੂੰਆਂ ਧੁੱਪ ਰਿਹਾ, ਬਾਲੇ ਬੁੱਲੇ ਡਿੱਗ ਰਹੇ ਸੀ ਸਾਰਾ ਕੁਛ।
ਕਿਸੇ ਦਾ ਜਾਨੀ ਨੁਕਸਾਨ ਵੀ ਹੋਇਆ?
ਹਾਂਜੀ, ਜਾਨੀ ਨੁਕਸਾਨ ਹੈਗਾ, ਬੰਦਾ ਅੰਦਰ ਹੈਗਾ ਇੱਥੇ ਜੀ।
ਉਹਨੂੰ ਕੱਢਣ ਦੀ ਕੋਸ਼ਿਸ਼ਾਂ ਜਾਰੀ ਆ?
ਹਾਂਜੀ ਸਰ।
ਕੀ ਉਹਦਾ ਬਚਾਅ ਹੋ ਗਿਆ?
ਨਹੀਂ ਸਰ, ਬਚਿਆ ਨਹੀਂ, ਸੜ ਗਿਆ ਵਿੱਚ ਜੀ।
ਸੜ ਗਿਆ ਵਿੱਚ?
ਹਾਂਜੀ।
Thank you sir. ਕਿਸ ਤਰ੍ਹਾਂ ਹੋਇਆ ਹਾਦਸਾ ਹੈ? ਤੁਸੀਂ ਮੌਕੇ ਤੇ ਮੌਜੂਦ ਸੀ, ਤੁਹਾਡੇ ਵਾਈਫ ਜਿਹੜੇ ਆ ਉਹ ਇੱਥੋਂ ਦੇ ਸਰਪੰਚ ਆ, ਤੇ ਕੀ ਲੱਗਦਾ ਪਹਿਲੇ ਨਜ਼ਰੇ ਜਿਹੜਾ ਦੇਖਣ ਨੂੰ?
ਸਰ, ਇਹ ਜਿੱਦਾਂ ਨਾ ਬੜੀ ਮਾੜੀ ਦੁਰਘਟਨਾ ਹੋਈ ਹੈ। ਜਿੱਦਾਂ ਤਕਰੀਬਨ ਸਾਨੂੰ ਤਾਂ 7 ਕੁ ਵਜੇ ਪਤਾ ਲੱਗਾ। ਹੁਣ ਜਿੱਦਾਂ ਆਂਢ ਗੁਆਂਢ ਦੇ ਦੱਸਣ ਦੇ ਨਾਲ ਇਹ ਅੱਗ ਤਕਰੀਬਨ 5, 4:30, 5 ਵਜੇ ਤੋਂ ਲੱਗੀ ਹੋਈ ਸੀਗੀ ਤੇ ਘਰ ਦੇ ਵਿੱਚ ਤਿੰਨ ਮੈਂਬਰ ਰਹਿੰਦੇ ਆ, ਇੱਕ ਇਹਨਾਂ ਦਾ ਲੜਕਾ ਹੈ ਤੇ ਘਰ ਵਾਲੀ ਆ। ਉਹ ਘਰ ਵਾਲੀ ਤੇ ਲੜਕਾ ਜਿਹੜੇ ਇੱਥੇ ਨਹੀਂ ਸੀਗੇ, ਉਹ ਆਪਣੇ ਪੇਕੇ ਪਰਿਵਾਰ ਗਏ ਸੀ 3 ਕੁ ਦਿਨ ਤੋਂ। ਇਹ ਗਦਾਵਰ ਚੰਦ ਜਿਹੜੇ ਆ ਘਰ ਦੇ ਵਿੱਚ ਇਕੱਲੇ ਸੀਗੇ। ਇਹ ਨਹੀਂ ਹੁਣ ਪਤਾ ਵੀ ਅੱਗ ਉਹ ਕਿਸ ਤਰ੍ਹਾਂ ਲੱਗੀ ਆ। ਤੇ ਜਦੋਂ ਹੁਣ ਅਸੀਂ ਮੌਕੇ ਤੇ ਆ ਕੇ ਅੱਗ ਬੁਝਾਈ ਆ, ਸਾਰਾ ਕੁਝ ਦੇਖਿਆ ਤੇ ਉਹ ਅੰਦਰ ਖਤਮ ਹੋ ਚੁੱਕੇ ਆ।
ਖਤਮ ਹੋ ਚੁੱਕੇ ਆ। ਕਿੰਨੀ ਕੁ ਉਮਰ ਦੇ ਸੀ?
ਇਹਨਾਂ ਦੀ ਉਮਰ ਤਕਰੀਬਨ ਤਕਰੀਬਨ 55, 56 ਸਾਲ ਦੀ ਸੀਗੀ।
10 ਸਾਲ ਦੇ ਸੀ।
ਹਾਂਜੀ।
ਅੱਗ ਲੱਗਣ ਦੇ ਕਾਰਨ ਦਾ ਪਤਾ ਨਹੀਂ ਲੱਗਾ?
ਹਲੇ ਕੁਛ ਨਹੀਂ ਇਹਦੇ ਬਾਰੇ ਪਤਾ ਕਹਿ ਸਕਦੇ ਕੁਛ।
ਕਿੱਦਾਂ ਕਿੱਦਾਂ ਪਤਾ ਲੱਗਾ ਤੁਹਾਨੂੰ?
ਤੇ ਅਸੀਂ ਕਿਹਾ ਵੀ ਚੱਲ ਸਵੇਰੇ ਮੈਂ ਉੱਠੀ, ਇਹ ਬਾਹਰ ਨਿਕਲਿਆ ਟਾਇਲਟ ਸਾਡਾ ਬੰਦਾ, ਤੇ ਉਹ ਕਹਿੰਦਾ ਮੈਨੂੰ ਜਾ ਕੇ ਕਹਿੰਦਾ ਵੀ ਗਦਾਵਰ ਕੇ ਧੂੰਆਂ ਨਿਕਲਦਾ ਬਹੁਤ। ਤੇ ਮੈਂ ਕਿਹਾ ਵੀ ਕਿੱਦਾਂ ਨਿਕਲਦਾ, ਵੀ ਦੇਖਿਆ ਮੈਂ ਫਿਰ ਸਾਰਿਆਂ ਨੂੰ ਤੋਤੇ ਉਹਨਾਂ ਨੂੰ ਉਠਾ ਲਿਆ, ਫਿਰ ਕਾਲੇ ਨੂੰ ਲੈ ਕੇ ਆਈ ਸੱਦ ਕੇ, ਤਾਂ ਫਿਰ ਇੱਦਾਂ
ਦੇਖਿਆ, ਫਿਰ ਤੁਸੀਂ ਬਾਅਦ ਚ ਦੇਖਿਆ ਜਾ ਕੇ?
ਹਾਂਜੀ, ਫਿਰ ਦੇਖਿਆ।
ਅੱਗ ਲੱਗੀ ਸੀ?
ਅੱਗ ਲੱਗੀ ਸੀ ਉਦੋਂ। ਜਦੋਂ ਕੁੰਡਾ ਖੋਲ੍ਹਿਆ, ਇੱਕੋ ਵਾਰੀ ਭੜਾਂਬੜ ਮਚ ਗਏ।
ਅੱਛਾ, ਪਤਾ ਨਹੀਂ ਲੱਗਾ ਕਿੱਦਾਂ ਅੱਗ?
ਪਤਾ ਨਹੀਂ ਲੱਗਾ ਕਿੱਦਾਂ ਲੱਗੀ ਹੈ।